ਅੱਖਾਂ ਚੋਂ ਬਾਰਿਸ਼ ਹੋਈ ਏ, ਰੂਹ ਵੀ ਰੱਜ ਕੇ ਰੋਈ ਏ। ਕਦੇ ਜਿਹੜਾ ਮੇਰਾ ਆਪਣਾ ਸੀ, ਅੱਜ ਮੇਰੇ ਲਈ ਉਹ ਕੋਈ ਏ। ਵਿਛੋੜਿਆਂ ਦੇ ਪਾਲੇ ਠਰਦਿਆਂ ਨੇ ਯਾਦਾਂ ਦੀ ਲਪੇਟੀ ਲੋਈ ਏ। ਤੂੰ ਕਿੰਨੀਆਂ ਗੱਲਾਂ ਲੁਕਾ ਤੁਰਿਆ, ਅਸੀਂ ਇੱਕ ਨਾ ਤੇਰੀ ਗੱਲ ਲੁਕੋਈ ਏ। ਅੱਖਾਂ ਚੋਂ ਬਾਰਿਸ਼ ਹੋਈ ਏ, ਰੂਹ ਵੀ ਰੱਜ ਕੇ ਰੋਈ ਏ, ਰੂਹ ਵੀ ਰੱਜ ਕੇ ਰੋਈ ਏ। ਇਹ ਰੱਬ ਦੇ ਰੰਗ ਨਿਆਰੇ ਨੇ, ਕਲਮਾਂ ਨੇ ਖਵਾਬ ਉਸਾਰੇ ਨੇ। ਤੇਰੀਆਂ ਮੇਰੀਆਂ ਗੱਲਾਂ ਸੁਣਦੇ ਅੰਬਰਾਂ ਤੇ ਚੰਨ ਤਾਰੇ ਨੇ। ਖੇਤਾਂ ਨੂੰ ਚਾਅ ਚੜ੍ਹੇ ਹੋਏ, ਇਸ਼ਕਾਂ ਦੇ ਬੀਜ ਖਿਲਾਰੇ ਨੇ। ਖੁਸ਼ੀਆਂ ਦੀ ਖੁਸ਼ਬੂ ਵੰਡਦੇ ਫੁੱਲਾਂ ਨਾਲ ਭਰੇ ਕਿਆਰੇ ਨੇ। ਪਹਾੜਾਂ ਤੋਂ ਨਦੀਆਂ ਨਿਕਲਦੀਆਂ, ਸਾਗਰ ਜਿਨ੍ਹਾਂ ਦੇ ਸਹਾਰੇ ਨੇ। ਬਿਨ ਬੱਦਲਾਂ ਦੇ ਬਾਰਿਸ਼ ਕੀ, ਰੇਗਿਸਤਾਨ ਪਿਆਸੇ ਮਾਰੇ ਨੇ। ਫਕਰਾਂ ਦੀ ਜੂਨ ਕੈਸੀ, ਰੱਬ ਜਿੱਤ ਗਏ ਖੁਦ ਨੂੰ ਹਾਰੇ ਨੇ। ਉਹ ਇਸ਼ਕ ਇਸ਼ਕ ਹੀ ਨਹੀਂ ਹੁੰਦਾ, ਜਿਸ ਵਿੱਚ ਨਾ ਹੁੰਦੇ ਲਾਰੇ ਨੇ। ਰੂਹਾਂ ਦੀ ਖਿੱਚ ਦੂਰੀ ਦੱਸਦੀ, ਜਦ ਹੁੰਦੇ ਨਾ ਗੁਜ਼ਾਰੇ ਨੇ। ਤੂੰ ਸੱਜਣਾ ਭਲਾ ਕਿੱਥੇ ਸੀ, ਇਹ ਤੋਹਫੇ ਇਸ਼ਕ ਦੇ ਭਾਰੇ ਨੇ। ਜਿਵੇਂ ਮਸਾਂ ਮੋਤੀ ਨੇ ਲੱਭਦੇ, ਉਵੇਂ ਵਿਰਲੇ ਸੱਜਣ ਪਿਆਰੇ ਨੇ। ਕੌਣ ਚੰਗਾ ਤੇ ਕੌਣ ਮਾੜਾ, ਵੱਖ-ਵੱਖ ਸਫ਼ਰਾਂ ਤੇ ਸਾਰੇ ਨੇ। ਵੱਖ-ਵੱਖ ਸਫ਼ਰਾਂ ਤੇ ਸਾਰੇ ਨੇ। ਤੇਰਾ ਮਿਲਣਾ ਹਵਾ ਜਿਹਾ ਲੱਗਦਾ, ਤੇਰਾ ਜਾਣਾ ਕਜ਼ਾ ਜਿਹਾ ਲੱਗਦਾ। ਹਰ ਕਦਮ ਤੇ ਬਦਲ ਰਿਹਾ ਮੌਸਮ, ਐਨ ਤੇਰੇ ਸੁਭਾਅ ਜਿਹਾ ਲੱਗਦਾ।
ਤੇਰਾ ਦਿੱਤਾ ਸਰਾਪ ਵੀ ਹੁਣ ਤਾਂ ਮੈਨੂੰ ਅਕਸਰ ਦੁਆ ਜਿਹਾ ਲੱਗਦਾ। ਝਲਕ ਜਿਸ ਵਿੱਚ ਵੀ ਤੇਰੀ ਹੈ ਦਿਸਦੀ, ਉਹੀ ਚਿਹਰਾ ਭਲਾ ਜਿਹਾ ਲੱਗਦਾ। ਜ਼ਰਦ ਮੌਸਮ 'ਚ ਵੀ ਹਰੇ ਰਹਿਣਾ ਜ਼ਖਮ ਦਾ ਮੁਆਜਜ਼ਾ ਜਿਹਾ ਲੱਗਦਾ। ਤੂੰ ਮੁੜ ਮੁੜ ਮੁਹੱਬਤ ਦਾ ਇਜ਼ਹਾਰ ਨਾ ਕਰ, ਅਸੀਂ ਤਾਂ ਦੀਵਾਨੇ ਹਾਂ, ਤੂੰ ਪਿਆਰ ਨਾ ਕਰ। ਤੂੰ ਦੇਵੇਂਗਾ ਛਾਵਾਂ ਉਹ ਤੋੜਨਗੇ ਪੱਤੇ, ਗਹਿਰਾਈਆਂ ਤੇ ਬਹੁਤਾ ਵੀ ਇਤਬਾਰ ਨਾ ਕਰ। ਅਸੀਂ ਤੈਨੂੰ ਔੜਾਂ ਵਿੱਚ ਹੰਝੂਆਂ ਨਾਲ ਸਿੰਜਿਆ, ਤੂੰ ਸਾਨੂੰ ਤੇ ਛਾਵਾਂ ਤੋਂ ਇਨਕਾਰ ਨਾ ਕਰ। ਉਹ ਦਿੰਦਾ ਹੈ ਮੈਨੂੰ ਹਯਾਤੀ ਦੇ ਸੁਪਨੇ ਤੇ ਕਹਿੰਦਾ ਹੈ ਸਾਹਾਂ ਤੇ ਇਤਬਾਰ ਨਾ ਕਰ। ਖਿਜ਼ਾਵਾਂ ਵਿੱਚ ਕਰਦਾ ਏ ਛਾਵਾਂ ਦੇ ਵਾਅਦੇ, ਗਰੀਬਾਂ ਨਾਲ ਹਾਸੇ ਮੇਰੇ ਯਾਰ ਨਾ ਕਰ। ਗਰੀਬਾਂ ਨਾਲ ਹਾਸੇ ਮੇਰੇ ਯਾਰ ਨਾ ਕਰ। ਕੁਝ ਗੱਲਾਂ ਨੇ ਵਿਚਾਰ ਤਾਂ ਕਰ, ਅੰਦਰ ਜੋ ਦੱਬਿਆ ਬਾਹਰ ਤਾਂ ਕਰ। ਜੋ ਵੀ ਕਰਨਾ ਮੈਨੂੰ ਪੂਰਾ ਕਰੀਂ, ਜੇ ਨਫ਼ਰਤ ਨਹੀਂ ਪਿਆਰ ਤਾਂ ਕਰ। ਕਿੰਨਾ ਚਿਰ ਦੱਸ ਦੇ ਦੂਰੋਂ ਹੀ ਵੇਖਣਾ, ਚਾਹ ਤੇ ਮਿਲ ਦੀਦਾਰ ਤਾਂ ਕਰ। ਰੰਗਾਂ ਨਾਲ ਖੇਡਣਾ ਤੈਨੂੰ ਚੰਗਾ ਲੱਗਦਾ, ਜ਼ਿੰਦਗੀ ਨੂੰ ਸੱਜਣਾ ਰੰਗਦਾਰ ਤਾਂ ਕਰ। ਅਧੂਰਾ ਹਾਂ ਮੈਂ ਹਾਲੇ ਵੀ ਸੱਜਣਾ, ਮੈਨੂੰ ਪੂਰਾ ਕਰਕੇ ਕਲਾਕਾਰ ਤਾਂ ਕਰ। ਮੈਨੂੰ ਪੂਰਾ ਕਰਕੇ ਕਲਾਕਾਰ ਤਾਂ ਕਰ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।